ਸਾਡਾ ਜਿਹੜਾ ਜਥਾ ਜਾਊਗਾ ਉਹ ਪੈਦਲ ਹੋਊਗਾ, ਉਹਦੇ ਕੋਲੇ ਰਸਤੇ ਦੀਆਂ ਜ਼ਰੂਰੀ ਲੋੜੀਂਦੀਆਂ ਚੀਜ਼ਾਂ ਹੋਣਗੀਆਂ। ਤੋਂ ਤਕਰੀਬਨ 9 ਤੋਂ 5 ਜਥਾ ਚਲਾਇਆ ਕਰਾਂਗੇ, ਕੋਈ ਵਾਧਾ ਘਾਟਾ ਉਹਦੇ ਹਿਸਾਬ ਨਾਲ ਦੇਖ ਲਾਂਗੇ। ਜੋ ਵੀ ਸਾਨੂੰ ਲੋੜੀਂਦਾ ਵਾ, ਸਾਨੂੰ ਹਰਿਆਣੇ ਦੀ ਜਨਤਾ ਕੋਲ ਪੂਰੀ ਆਸ ਹੈ ਵੀ ਉਹ ਸਾਡਾ ਪੂਰਾ ਹੋ ਜੂ। ਜਥਾ ਜੇ ਰਾਤ ਵੀ ਕੱਟਣੀ ਹੋਊ ਤੇ ਸੜਕ ਤੋਂ ਆਸੇ-ਪਾਸੇ ਨਹੀਂ ਜਾਊਗਾ, ਸੜਕ ਤੇ ਹੀ ਸੌਂਕ ਰਾਤ ਗੁਜ਼ਾਰੂਗਾ ਆਪਦੀ। ਇਹਦੇ ਨਾਲ ਨਾਲ ਕੰਟੀਨਿਊਟੀ ਜਿਹੜੇ ਜਥੇ ਆ ਚੱਲਦੇ ਰਹਿਣਗੇ, ਦਿੱਲੀ ਵੱਲ ਨੂੰ ਕੂਚ ਕਰਦੇ ਰਹਿਣਗੇ। ਜੇਕਰ ਸਰਕਾਰ ਇਹ ਜਥੇ ਨੂੰ ਰੋਕਦੀ ਆ, ਨਹੀਂ ਜਾਣ ਦਿੰਦੀ ਹੈਗੀ, ਅਸੀਂ ਸਫਲ ਹੋ ਜਾਂਗੇ ਦੇਸ਼ ਦੁਨੀਆ ਦੇ ਲੋਕਾਂ ਨੂੰ ਦੱਸਣ ਵਿੱਚ, ਆਪਣੀ ਗੱਲ ਲਿਜਾਣ ਦੇ ਵਿੱਚ ਵੀ Shambhu Border ਤੇ ਕੰਧ ਕਿੰਨਾਂ ਨੇ ਕੀਤੀ ਆ, ਪੰਜਾਬ ਤੇ ਹਰਿਆਣੇ ਦੇ ਲੋਕਾਂ ਨੂੰ ਕੌਣ ਤੰਗ ਕਰਨਾ ਚਾਹੁੰਦਾ ਔਰ ਪੰਜਾਬ ਦੇ ਟਰਾਂਸਪੋਰਟਰਾਂ ਨੂੰ ਜਾਂ ਪੰਜਾਬ ਹਰਿਆਣੇ ਦੀ ਆਰਥਿਕਤਾ ਤੇ ਜਿਹੜਾ ਬੁਰਾ ਪ੍ਰਭਾਵ ਪੈ ਰਿਹਾ ਉਹਦੇ ਲਈ ਕੌਣ ਜ਼ਿੰਮੇਵਾਰ ਹੈਗਾ ਵਾ। ਬਹੁਤ ਸਾਰੇ ਹਰਿਆਣੇ ਦੇ ਮੰਤਰੀਆਂ ਦੇ ਬਿਆਨ ਆਏ, ਖੇਤੀ ਮੰਤਰੀ, ਵੀ ਜੇ ਜਥਾ ਟਰੈਕਟਰ ਟਰੋਲੀ ਨਹੀਂ ਲੈ ਕੇ ਜਾਂਦਾ ਤੇ ਅਸੀਂ ਜਥੇ ਨੂੰ ਜਾਣ ਦਿਆਂਗੇ। ਬੇਸਿਕਲੀ ਉਹ ਬਿਆਨ ਦਾ ਅਰਥ ਇਹ ਸੀ। ਇਹੀ ਗੱਲ ਜਿਹੜੇ ਕੇਂਦਰੀ ਰਾਜ ਮੰਤਰੀ ਆ ਰਵਨੀਤ ਬਿੱਟੂ ਜੀ, ਉਹਨਾਂ ਵੀ ਕਹੀ ਲਗਭਗ ਕਿ ਸਾਨੂੰ ਕੋਈ ਇਹਦੇ ਤੇ ਇਤਰਾਜ਼ ਨਹੀਂ ਹੈਗਾ। ਹੁਣ ਅਸੀਂ ਚਾਹੁੰਦੇ ਹਾਂ ਵੀ ਇਹ ਭਾਜਪਾ ਨਾਲ ਜੁੜੇ ਹੋਏ ਦੋ ਵੱਡੇ ਮੰਤਰੀ ਆਪਦੇ ਬਿਆਨਾਂ ਤੇ ਕਾਇਮ ਰਹਿਣ। ਦੁੱਖ ਦੀ ਗੱਲ ਆ ਵੀ ਇਸ ਵੇਲੇ ਦੇਸ਼ ਦੇ ਵਿੱਚ ਪਾਰਲੀਮੈਂਟ ਸੈਸ਼ਨ ਚੱਲ ਰਿਹਾ, ਪੂਰੀ ਦੁਨੀਆ ਸਾਡੀ ਇਸ ਪਾਰਲੀਮੈਂਟ ਦੇ ਸੈਸ਼ਨ ਨੂੰ ਦੇਖਦੀ ਹੈਗੀ ਆ, ਪੂਰੇ ਦੇਸ਼ ਦੇ ਲੋਕ ਦੇਖਦੇ ਹੈਗੇ ਆ ਵੀ ਕਿਹੜੇ ਮੁੱਦਿਆਂ ਤੇ ਕਿੱਥੇ ਡਿਬੇਟ ਹੋ ਰਹੀ ਆ, ਕੀ ਆਰਥਿਕ ਫੈਸਲੇ ਸਾਡੇ ਹੱਕ 'ਚ ਆਉਣਗੇ, ਕੀ ਸਰਕਾਰ ਕੋਈ ਨਵੇਂ ਕਾਨੂੰਨ ਲੈ ਕੇ ਆ ਰਹੀ, ਸਾਡੇ ਵਿਰੋਧ ਜਾਣਗੇ ਜਾਂ ਸਾਡੇ ਹੱਕ 'ਚ ਜਾਣਗੇ। ਔਰ ਦੁੱਖ ਇਸ ਗੱਲ ਦਾ ਵੀ ਕਿਸਾਨ ਮਜ਼ਦੂਰ ਜਿਹੜੇ ਆ 350 ਤੋਂ ਉੱਪਰ ਐਮਪੀ ਚੁਣਦੇ ਆ, ਇਹਨਾਂ ਦੇ ਕੋਟੇ 'ਚੋਂ ਇਹ ਤੋਂ ਵੱਧ ਐਮਪੀ ਜਾਂਦੇ ਹੈਗੇ ਲਗਭਗ। ਅਜੇ ਤੱਕ ਕਿਸੇ ਨੇ ਕਿਸਾਨਾਂ ਦਾ ਮੁੱਦਾ ਚੱਕਿਆ ਹੋਵੇ? ਸਾਡੀ ਨਜ਼ਰ 'ਚ ਬਹੁਤਾ ਕੁਝ ਹੈ। ਸਾਡਾ ਜਿਹੜਾ ਜਥਾ ਜਾਊਗਾ ਉਹ ਪੈਦਲ ਹੋਊਗਾ, ਉਹਦੇ ਕੋਲੇ ਰਸਤੇ ਦੀਆਂ ਜ਼ਰੂਰੀ ਲੋੜੀਂਦੀਆਂ ਚੀਜ਼ਾਂ ਹੋਣਗੀਆਂ। ਤੋਂ ਤਕਰੀਬਨ 9 ਤੋਂ 5 ਜਥਾ ਚਲਾਇਆ ਕਰਾਂਗੇ, ਕੋਈ ਵਾਧਾ ਘਾਟਾ ਉਹਦੇ ਹਿਸਾਬ ਨਾਲ ਦੇਖ ਲਾਂਗੇ। ਜੋ ਵੀ ਸਾਨੂੰ ਲੋੜੀਂਦਾ ਵਾ, ਸਾਨੂੰ ਹਰਿਆਣੇ ਦੀ ਜਨਤਾ ਕੋਲ ਪੂਰੀ ਆਸ ਹੈ ਵੀ ਉਹ ਸਾਡਾ ਪੂਰਾ ਹੋ ਜੂ। ਜਥਾ ਜੇ ਰਾਤ ਵੀ ਕੱਟਣੀ ਹੋਊ ਤੇ ਸੜਕ ਤੋਂ ਆਸੇ-ਪਾਸੇ ਨਹੀਂ ਜਾਊਗਾ, ਸੜਕ ਤੇ ਹੀ ਸੌਂਕ ਰਾਤ ਗੁਜ਼ਾਰੂਗਾ ਆਪਦੀ। ਇਹਦੇ ਨਾਲ ਨਾਲ ਕੰਟੀਨਿਊਟੀ ਜਿਹੜੇ ਜਥੇ ਆ ਚੱਲਦੇ ਰਹਿਣਗੇ, ਦਿੱਲੀ ਵੱਲ ਨੂੰ ਕੂਚ ਕਰਦੇ ਰਹਿਣਗੇ। ਜੇਕਰ ਸਰਕਾਰ ਇਹ ਜਥੇ ਨੂੰ ਰੋਕਦੀ ਆ, ਨਹੀਂ ਜਾਣ ਦਿੰਦੀ ਹੈਗੀ, ਅਸੀਂ ਸਫਲ ਹੋ ਜਾਂਗੇ ਦੇਸ਼ ਦੁਨੀਆ ਦੇ ਲੋਕਾਂ ਨੂੰ ਦੱਸਣ ਵਿੱਚ, ਆਪਣੀ ਗੱਲ ਲਿਜਾਣ ਦੇ ਵਿੱਚ ਵੀ Shambhu Border ਤੇ ਕੰਧ ਕਿੰਨਾਂ ਨੇ ਕੀਤੀ ਆ, ਪੰਜਾਬ ਤੇ ਹਰਿਆਣੇ ਦੇ ਲੋਕਾਂ ਨੂੰ ਕੌਣ ਤੰਗ ਕਰਨਾ ਚਾਹੁੰਦਾ ਔਰ ਪੰਜਾਬ ਦੇ ਟਰਾਂਸਪੋਰਟਰਾਂ ਨੂੰ ਜਾਂ ਪੰਜਾਬ ਹਰਿਆਣੇ ਦੀ ਆਰਥਿਕਤਾ ਤੇ ਜਿਹੜਾ ਬੁਰਾ ਪ੍ਰਭਾਵ ਪੈ ਰਿਹਾ, ਉਹਦੇ ਲਈ ਕੌਣ ਜ਼ਿੰਮੇਵਾਰ ਹੈਗਾ ਵਾ। ਬਹੁਤ ਸਾਰੇ ਹਰਿਆਣੇ ਦੇ ਮੰਤਰੀਆਂ ਦੇ ਬਿਆਨ ਆਏ, ਖੇਤੀ ਮੰਤਰੀ, ਵੀ ਜੇ ਜਥਾ ਟਰੈਕਟਰ ਟਰੋਲੀ ਨਹੀਂ ਲੈ ਕੇ ਜਾਂਦਾ ਤੇ ਅਸੀਂ ਜਥੇ ਨੂੰ ਜਾਣ ਦਿਆਂਗੇ। ਬੇਸਿਕਲੀ ਉਹ ਬਿਆਨ ਦਾ ਅਰਥ ਇਹ ਸੀ। ਇਹੀ ਗੱਲ ਜਿਹੜੇ ਕੇਂਦਰੀ ਰਾਜ ਮੰਤਰੀ ਆ ਰਵਨੀਤ ਬਿੱਟੂ ਜੀ, ਉਹਨਾਂ ਵੀ ਕਹੀ ਲਗਭਗ ਕਿ ਸਾਨੂੰ ਕੋਈ ਇਹਦੇ ਤੇ ਇਤਰਾਜ਼ ਨਹੀਂ ਹੈਗਾ। ਹੁਣ ਅਸੀਂ ਚਾਹੁੰਦੇ ਹਾਂ ਵੀ ਇਹ ਭਾਜਪਾ ਨਾਲ ਜੁੜੇ ਹੋਏ ਦੋ ਵੱਡੇ ਮੰਤਰੀ ਆਪਦੇ ਬਿਆਨਾਂ ਤੇ ਕਾਇਮ ਰਹਿਣ। ਦੁੱਖ ਦੀ ਗੱਲ ਆ ਵੀ ਇਸ ਵੇਲੇ ਦੇਸ਼ ਦੇ ਵਿੱਚ ਪਾਰਲੀਮੈਂਟ ਸੈਸ਼ਨ ਚੱਲ ਰਿਹਾ, ਪੂਰੀ ਦੁਨੀਆ ਸਾਡੀ ਇਸ ਪਾਰਲੀਮੈਂਟ ਦੇ ਸੈਸ਼ਨ ਨੂੰ ਦੇਖਦੀ ਹੈਗੀ ਆ, ਪੂਰੇ ਦੇਸ਼ ਦੇ ਲੋਕ ਦੇਖਦੇ ਹੈਗੇ ਆ ਵੀ ਕਿਹੜੇ ਮੁੱਦਿਆਂ ਤੇ ਕਿੱਥੇ ਡਿਬੇਟ ਹੋ ਰਹੀ ਆ, ਕੀ ਆਰਥਿਕ ਫੈਸਲੇ ਸਾਡੇ ਹੱਕ 'ਚ ਆਉਣਗੇ, ਕੀ ਸਰਕਾਰ ਕੋਈ ਨਵੇਂ ਕਾਨੂੰਨ ਲੈ ਕੇ ਆ ਰਹੀ, ਸਾਡੇ ਵਿਰੋਧ ਜਾਣਗੇ ਜਾਂ ਸਾਡੇ ਹੱਕ 'ਚ ਜਾਣਗੇ। ਔਰ ਦੁੱਖ ਇਸ ਗੱਲ ਦਾ ਵੀ ਕਿਸਾਨ ਮਜ਼ਦੂਰ ਜਿਹੜੇ ਆ 350 ਤੋਂ ਉੱਪਰ ਐਮਪੀ ਚੁਣਦੇ ਆ, ਇਹਨਾਂ ਦੇ ਕੋਟੇ 'ਚੋਂ ਇਹ ਤੋਂ ਵੱਧ ਐਮਪੀ ਜਾਂਦੇ ਹੈਗੇ ਲਗਭਗ। ਅਜੇ ਤੱਕ ਕਿਸੇ ਨੇ ਕਿਸਾਨਾਂ ਦਾ ਮੁੱਦਾ ਚੱਕਿਆ ਹੋਵੇ? ਸਾਡੀ ਨਜ਼ਰ 'ਚ ਬਹੁਤਾ ਕੁਝ।